ਉਹ ਜਿਹੜੀ ਆ, ਉਹ ਜਿਹੜੀ ਟੀਮ ਹੈ ਨਾ, ਉਹ ਕਰਦੀ ਕੀ ਆ, ਕੁੱਕੀ ਗਿੱਲ ਦਾ ਤੁਸੀਂ ਨਾਂ ਸੁਣਿਆ ਹੋਣਾ, ਰਣਜੀਤ ਸਿੰਘ ਕੁੱਕੀ ਗਿੱਲ।
ਹਾਂਜੀ ਹਾਂਜੀ।
ਉਸ ਬੰਦੇ ਨੇ ਸਿੱਖਾਂ ਲਈ ਬੜੀ ਕੁਰਬਾਨੀ ਕੀਤੀ ਆ। ਉਸ ਦੀ ਅੱਠ ਸਾਲ ਦੀ ਲੜਕੀ ਦੀ ਫੋਟੋ ਲਾ ਕੇ ਤੇ ਉਹ ਅੱਠ ਸਾਲ ਦੀ ਲੜਕੀ ਨੂੰ ਟਰੋਲ ਕਰਦੇ ਰਹੇ ਆ।
ਹੂੰ।
ਤੇ ਉਹ ਜਦੋਂ ਮਤਲਬ ਉਹਨੂੰ ਤੇ ਕੀ ਪਤਾ ਲੱਗਣਾ, ਜਦੋਂ ਸਾਨੂੰ ਪਤਾ ਲੱਗਣਾ, ਅਸੀਂ ਆਪਣੇ ਤੌਰ ਤੇ ਆਪਣਾ ਫਰਜ਼ ਸਮਝ ਕੇ ਇਹਨਾਂ ਬੰਦਿਆਂ ਦਾ ਵਿਰੋਧ ਕੀਤਾ ਸੀਗਾ ਵੀ ਯਾਰ ਆਹ ਕੰਮ ਗਲਤ ਆ, ਜੇ ਤੁਹਾਨੂੰ ਲੱਗਦਾ ਉਹ ਬੰਦਾ ਕੁਝ ਗਲਤ ਕਰ ਰਿਹਾ, ਉਹਨੂੰ ਉਹਦੇ ਹਾਲਾਤ ਦੇ ਉੱਤੇ ਛੱਡ ਦਿਓ, ਉਹਨੂੰ ਕੁਛ ਨਾ ਕਹੋ। ਸਾਨੂੰ ਉਹ ਸਾਡੇ ਬੰਦੇ ਮਾਰਨ ਨਹੀਂ ਆ ਚੱਲਿਆ ਘਰ ਤੱਕ।
ਹੂੰ।
ਉਹਦੀ ਲੜਕੀ ਦੀ ਫੋਟੋ ਐਡਿਟ ਕਰਕੇ ਫੇਸਬੁੱਕ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਛਾਪੀ ਗਈ।
ਹੂੰ।
ਸਿੱਖਾਂ ਦੇ ਜਿਹੜੇ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਸੀਗੇ, ਉਹ ਬੀਬੀਆਂ ਦੀਆਂ ਫੋਟੋਆਂ ਲਾ ਕੇ ਉਹਨਾਂ ਦੀ ਬੋਲੀ ਲਾਈ ਗਈ। ਪਲੱਸ ਉਹ ਇਹ ਕਿਹਾ ਗਿਆ ਵੀ ਹਾਂ, ਸਾਰਿਆਂ ਨੂੰ ਪਹਿਲਾਂ ਬੋਲੀ ਅਸੀਂ ਲਾਈ ਆ। ਨਾਲ ਇਹ ਗੱਲ ਮਤਲਬ ਦੱਸੀ ਵੀ ਗਈ ਸੋਸ਼ਲ ਮੀਡੀਆ ਤੇ। ਅਸੀਂ ਬੋਲੀ ਲਾਈ ਆ।
ਇਹ ਕੌਣ ਕਰਵਾ ਰਿਹਾ? ਇਹ ਕੌਣ ਕਰਵਾ ਰਿਹਾ? ਇਹਦੇ ਇਹਦੇ ਪਿੱਛੇ ਕੌਣ ਹੈ ਤੁਹਾਡੇ ਹਿਸਾਬ ਨਾਲ?
ਨਾ ਤੁਹਾਡੇ ਸਾਹਮਣੇ।
ਆਹ ਜਿਹੜੇ ਜਿੰਨੀ ਵੀ ਆ ਗੈਂਗ ਆ ਨਾ, ਜਿੰਨੀ ਆ ਗੈਂਗਸਟਰਾਂ ਦੀ ਗੈਂਗ ਆ, ਇਹਨਾਂ ਦਾ ਇੱਕ ਗਰੁੱਪ ਆ ਬਘੇਲਾ ਗਰੁੱਪ, ਇਹ ਸਾਰੇ ਕਰ ਰਹੇ ਆ। ਸੰਤਾਂ ਦੀਆਂ ਫੋਟੋਆਂ ਤੱਕ ਇਹਨਾਂ ਲੋਕਾਂ ਨੇ ਐਡਿਟ ਕਰਾਈਆਂ, ਸੰਤ ਗਿਆਨੀ ਜਰਨੈਲ ਸਿੰਘ ਜੀ ਦੀਆਂ, ਤੇ ਸਾਰਿਆਂ ਨੂੰ ਵੱਡੇ ਪੰਥਕ ਇਹ ਬਣ ਰਹੇ ਆ।
ਉਹ ਕਿਉਂ ਉਹ ਕਿਉਂ ਫ- ਸੰਤਾਂ ਦੇ ਨਾਲ ਕਿਉਂ ਫੋਟੋਆਂ ਦੇ ਨਾਲ ਛੇੜਛਾੜ, ਮਤਲਬ ਸਮਝ ਨਹੀਂ ਆਇਆ।
ਉਹ ਤਾਂ ਤੁਸੀਂ ਕੋਈ ਸੰਤਾਂ ਦੇ ਖਿਲਾਫ ਗੱਲ ਕਰ ਦਿੱਤੀ ਜਾਂ ਤੁਸੀਂ ਕਿਸੇ ਗੱਲ ਦੇ ਉੱਤੇ ਸਹਿਮਤ ਨਹੀਂ ਆ, ਤੇ ਉਹ ਤੁਹਾਨੂੰ ਇੰਨਾ ਕੁ ਪ੍ਰਵੋਕ ਕਰਨਾ ਆ, ਤੁਸੀਂ ਖੁਦ ਜਿਹੜੀ ਆ ਉਹ ਫੋਟੋ ਐਡਿਟ ਕਰ ਦੇਣੀ ਆ, ਬਾਅਦ ਚ ਨਾਂ ਲਾ ਦੇਣਾ ਤੁਹਾਡੇ ਉੱਤੇ ਸਾਰਾ ਜੀ, ਇਹ ਦੇਖੋ ਇਹ ਸੰਤਾਂ ਨੂੰ ਗਾਲੀ ਗਲੋਚ ਕਰ ਰਿਹਾ।
ਹੂੰ ਹੂੰ।
ਸ਼ਰਾਰਤਾਂ ਕਰਦੇ ਨੇ, ਸ਼ਰਾਰਤਾਂ।
ਹਾਂ, ਤੇ ਉਹ ਸੰਤਾਂ ਦੇ ਨਾਂ ਨੂੰ ਜਿਹੜੀ ਆ ਨੌਜਵਾਨ ਪੀੜ੍ਹੀ, ਜਿਹੜੀ ਯੰਗ ਪੀੜ੍ਹੀ ਆ, ਉਹ ਅੱਜ ਵੀ ਭਾਵੁਕ ਆ।
ਅੱਛਾ।
ਸੰਤਾਂ ਦੇ ਨਾਂ ਨੂੰ ਉਹਨਾਂ ਕੋਲ ਜੋ ਮਰਜ਼ੀ ਕਰਾ ਲਓ।
ਹੂੰ ਹੂੰ।
ਤੁਸੀਂ ਕਿਤੇ ਵੀ ਦੇਖੋ, ਇਹ ਕਹਿੰਦੇ ਰੈਫਰੈਂਡਮ ਸਾਡਾ ਇੱਕਦਮ ਪਿਆਰ ਭਰਿਆ ਵਾ ਵੀ ਨਾਨ ਵਾਇਲੈਂਸ ਆ। ਜਿਹੜੀ ਫੋਟੋ ਤੁਸੀਂ ਲਾ ਰਹੇ ਹੋ ਸੰਤ ਜਰਨੈਲ ਸਿੰਘ ਜੀ ਦੀ ਲਾ ਰਹੇ ਆ,
ਹੂੰ।
ਤੁਸੀਂ ਉਹਨਾਂ ਖਾੜਕੂਆਂ ਦੀਆਂ ਫੋਟੋਆਂ ਲਾ ਰਹੇ ਆ, ਮਤਲਬ ਤੁਸੀਂ ਯੂਜ਼ ਕਰ ਰਹੇ ਨਾ ਉਹਨਾਂ ਲੋਕਾਂ ਨੂੰ, ਉਹਨਾਂ ਫੋਟੋਆਂ ਨੂੰ ਯੂਜ਼ ਕਰ ਰਹੇ ਆ।
ਹੂੰ।
ਤੇ ਜਿਹੜਾ ਸੁਨੇਹਾ ਤੁਹਾਡੇ ਮਾਧਿਅਮ ਤੋਂ ਇਹ ਦੇਣਾ ਚਾਹੁੰਦਾ, ਉਹ ਭਰਾਓ ਬਚ ਜਾਓ ਇਹਨਾਂ ਖਾਲਿਸਤਾਨੀਆਂ ਕੋ, ਆ ਨਕਲੀ ਖਾਲਿਸਤਾਨੀਆਂ ਕੋ, ਆ ਜਿਹੜੇ ਗੈਂਗਸਟਰ ਜਿਹੜੇ ਇੱਥੇ ਤੁਰੇ ਫਿਰਦੇ ਆ। ਤੁਸੀਂ ਆਪਾਂ ਇੱਥੇ ਆਏ ਸੀਗੇ ਪੈਸੇ ਕਮਾਉਣ ਨੂੰ, ਆਪਾਂ ਇੱਥੇ ਰੋਜੀ ਰੋਟੀ ਦੀ ਤਲਾਸ਼ 'ਚ ਆਏ ਆ, ਨਾ ਕਿ ਆਪਾਂ ਇੱਥੇ ਕਿਸੇ ਨਾਲ ਲੜਾਈਆਂ ਕਰਨ ਆਏ ਆ, ਆਪਣੀ ਦੁਸ਼ਮਣੀ ਪਾਲਣ ਆਏ ਆ। ਜੇ ਕਿਸੇ ਨੂੰ ਤੁਹਾਨੂੰ ਲੱਗਦਾ ਆ ਦੁਸ਼ਮਣੀ ਪਾਲਣੀ ਆ, ਪਿੱਛੇ ਆ ਗਿਆ, ਉੱਥੇ ਚਲੇ ਜਾਓ, ਉੱਥੇ ਜਾ ਕੇ ਦੁਸ਼ਮਣੀ ਪਾਲ ਲਓ। ਇਦਾਂ ਦੇ ਹੀ ਤੁਹਾਨੂੰ ਬੰਦੇ ਅੱਗੇ ਮਿਲ ਜਾਣਗੇ, ਨਾਲੇ ਤੁਹਾਨੂੰ ਪਤਾ ਲੱਗ ਜੂਗਾ ਸ਼ੇਰ ਨੂੰ ਸਵਾ ਸ਼ੇਰ ਕਿੱਦਾਂ ਮਿਲਦਾ। ਤੇ ਇਹਨਾਂ ਨੂੰ ਜਿਹੜੇ ਆ ਜਿਹੜੇ ਗੈਂਗਸਟਰ ਵੀ ਤੁਰੇ ਫਿਰਦੇ ਆ, ਤੁਹਾਨੂੰ ਵੀ ਬੇਨਤੀ ਆ, ਇੱਧਰ ਦੇ ਬੱਚਿਆਂ ਨੂੰ, ਇਹਨਾਂ ਨੂੰ ਆਪਣੀ ਜ਼ਿੰਦਗੀ 'ਚ ਰਹਿਣ ਦਿਓ, ਇਹਨਾਂ ਦਾ ਮਿਸਯੂਜ਼ ਨਾ ਕਰੋ। ਇਹ ਬੜੇ ਭੋਲੇ ਜਿਹੇ ਬੰਦੇ ਆ, ਬੜੇ ਸਿੱਧੇ ਜਿਹੇ ਬੰਦੇ ਆ, ਪਰ ਇਹਨਾਂ ਦੇ ਵਿੱਚ ਜਿਹੜਾ ਕੋਈ ਵੀ ਇੱਕ ਬੰਦਾ ਜਿਹਦਾ ਕਿਸੇ ਦਾ ਦਿਮਾਗ ਖਰਾਬ ਹੋ ਗਿਆ ਨਾ, ਤੇ ਤੁਸੀਂ ਸੋਚ ਨਹੀਂ ਸਕਦੇ ਉਹ ਕਿਹੜੀ ਐਕਸਟੈਂਟ ਤੱਕ ਜਾਊਗਾ।
ਹੂੰ।
ਕਿਉਂਕਿ ਉਹ ਸਿੱਧੇ ਸਾਦੇ ਬੰਦੇ, ਜੇ ਸਿੱਧੇ ਸਾਦੇ ਬੰਦੇ ਟੇਢਾ ਰਾਹ ਫੜਦੇ ਨਾ, ਤੇ ਸਾਰਿਆਂ ਨੂੰ ਦੁਨੀਆ ਦਾ ਟੇਢਾ ਰਾਹ ਫੜਦੇ ਆ।
ਹੂੰ ਹੂੰ।
ਇੱਥੇ ਦੇ ਬੱਚਿਆਂ ਨੂੰ ਬੱਚਿਆਂ ਨੂੰ ਮੈਂ ਦੱਸਿਆ ਨਾ ਵੀ ਜਿਹੜੇ ਇੱਥੇ ਦੇ ਬੋਰਨ ਆ, ਉਹਨਾਂ ਨੂੰ ਵਿਚਾਰਿਆਂ ਨੇ ਕਦੀ ਪੰਜਾਬ ਦੇ ਵਿੱਚੋਂ ਦੋ ਮਹੀਨਿਆਂ ਦੀ ਛੁੱਟੀਆਂ ਕੱਟਣ ਗਏ, ਚਾਰ।
ਜੀ।